ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆ ਪਿੰਡ ਸੰਤੋਖਪੁਰੇ ਤੇ ਆ ਵਨ ਵਿਭਾਗ ਵੱਲੋਂ ਸਕੀਮ ਹੈ ਪ੍ਰਾਣ ਵਾਜੂ ਦੇਵਤਾ ਵਰਸ਼ ਦੋ ਹਜ਼ਾਰ ਤੇਈ ਚੌਵੀ, ਗਾਂਵ ਸੰਤੋਖਪੁਰਾ। ਤਾਂ ਬੱਚੇ ਕੋ ਜਾਣਕਾਰੀ ਲੈਂਦੇ ਆ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਗੁਰਭੇਜ ਸਿੰਘ।
ਅੱਛਾ, ਤੇ ਕਿਹੜਾ ਦਰਖਤ ਹੈ ਬੱਤੋਂ?
ਇਹ ਜਾਲ ਆ।
ਅੱਛਾ, ਜਾਲ ਮਤਲਬ ਵਣ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹ ਕੀ ਸਕੀਮ ਹੈ ਇਹਨੂੰ?
ਹਰਿਆਣਾ ਸਰਕਾਰ ਵੱਲੋਂ ਆਇਆ ਤੇ ਕਹਿੰਦੇ ਸੀਗੇ ਕਿ ਜਿਹਦੇ ਕੋਲੇ ਪੁਰਾਣਾ ਦਰਖਤ ਆ, ਉਹਦੀ ਸੰਭਾਲ ਕਰਦੇ ਆ, ਉਹਨਾਂ ਨੂੰ ਉਹਨਾਂ ਲਈ ਆ।
ਅੱਛਾ ਅੱਛਾ, ਵੀ ਪੈਸੇ ਮਿਲਦੇ ਨੇ ਹੈਂ?
ਹਾਂਜੀ।
ਠੀਕ ਹੈ। ਤੇ ਥਾਂ ਮਤਲਬ ਆ ਕਿਵੇਂ
ਰਜਿਸਟਰਡ ਹੀ ਆ।
ਰਜਿਸਟਰ ਹੋਣਾ ਚਾਹੀਦਾ ਹੈ?
ਹਾਂਜੀ।
ਥਾਂ ਰਜਿਸਟਰ ਹੋਣਾ ਚਾਹੀਦਾ ਤੇ ਫਿਰ ਇਹ ਸਕੀਮ ਲੱਗਦੀ ਹੈ।
ਹਾਂਜੀ। ਹਾਂਜੀ।
ਇਹਦੀ ਸਾਂਭ ਸੰਭਾਲ ਕਰਨੀ ਵੀ ਕੱਟਣਾ ਨਹੀਂ ਇਹਨੂੰ ਹੈ।
ਹਾਂਜੀ।
ਤੇ ਠੀਕ ਹੈ। ਤੇ ਪੈਸੇ ਮਤਲਬ ਸਾਲ ਬਾਅਦ ਮਿਲਦੇ ਨੇ? ਜਿਵੇਂ ਮਤਲਬ ਵੀ ਵਣ ਹੋਵੇ, ਪਿੱਪਲ ਹੋਵੇ?
ਹਾਂਜੀ।
ਅੱਛਾ, ਵੀ ਐਵੇਂ ਪੁਰਾਣਾ ਹੋਣਾ ਚਾਹੀਦਾ ਦਰਖਤ,
ਕੋਈ ਵੀ ਪੁਰਾਣਾ ਦਰਖਤ ਹੋਵੇ, ਵਣ, ਪਿੱਪਲ, ਨਿੰਮ, ਕੋਈ ਵੀ।
ਠੀਕ, ਥਾਂ ਰਜਿਸਟਰੀ ਦਾ ਹੋਣਾ ਚਾਹੀਦਾ, ਉਹਦੇ ਮਿਲਦੇ ਨੇ ਪੈਸੇ।
ਹਾਂਜੀ। ਹਾਂਜੀ।
ਤੇ ਸਕੀਮ ਹੈ ਹਰਿਆਣਾ ਸਰਕਾਰ ਵੱਲੋਂ ਹੈ।
ਹਾਂਜੀ ਹਾਂਜੀ।
ਜੇ ਕਿਸੇ ਹੋਰ ਨੇ ਵੀਰ ਨੇ ਲੈਣੀ ਹੈ ਸਕੀਮ ਤੇ ਆਪਣੇ ਫਾਰਮ ਭਰ ਸਕ। ਕਿੱਥੋਂ ਭਰ ਭਰੇ ਸਨ ਫਾਰਮ?
ਫਾਰਮ
ਵਣ ਵਿਭਾਗ ਚ ਭਰੇ ਹੋਣੇ ਹਨਾ।
ਹਾਂਜੀ।
ਠੀਕ ਠੀਕ, ਚਲੋ ਕੋਈ ਗੱਲ ਨੀ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ। ਇਹ ਹਰਿਆਣੇ 'ਚ ਸਕੀਮ ਚੱਲਦੀ ਹੈ, ਮਤਲਬ ਕੋਈ ਪੁਰਾਣਾ ਪੁਰਾਣਾ ਪਿੱਪਲ ਹੈ ਤੁਹਾਡੇ ਘਰੇ ਆ, ਰਜਿਸਟਰੀ ਵਾਲਾ ਪਰ ਥਾਂ ਹੋਣਾ ਚਾਹੀਦਾ ਤੇ ਉਹਦੇ ਤੇ ਤੁਹਾਨੂੰ ਪੈਸੇ ਮਿਲਣਗੇ ਇਹਦੀ ਸਾਂਭ ਸੰਭਾਲ ਕਰਨ ਦੇ। ਜਿਹੜੇ ਬੰਦੇ ਦੇ ਨਾਲ ਰਜਿਸਟਰੀ ਹੋਏਗੀ ਉਹਨੂੰ ਇਹ ਦਰਖਤ ਨੂੰ ਸਾਂਭਣ ਦੇ। ਤੇ ਬਹੁਤ ਹੀ ਵਧੀਆ ਸਕੀਮ ਹੈ, ਹਰਿਆਣਾ 'ਚ ਲਾਗੂ ਹੋਈ ਹੈ, ਪਤਾ ਨਹੀਂ ਪੰਜਾਬ 'ਚ ਹੈ ਕਿ ਨਹੀਂ। ਤੇ ਵੀਡੀਓ ਕਿਵੇਂ ਲੱਗੀ ਸਾਰਿਆਂ ਨੇ ਸ਼ੇਅਰ ਕਰਨੀ। Thank you, ਧੰਨਵਾਦ ਜੀ। ਆਹ ਵੇਖੋ, ਆਹ ਹੈ ਦਰਖਤ, ਪੁਰਾਣਾ ਵਣ ਹੈ।